Audio Jungle. Audio Jungle.
ਤੇ ਕਿਰਪਾਨਾਂ ਮਾਰੀਆਂ ਜੀ ਗੇਟ ਦਾ।
ਜੀ ਕੀ ਨਾਮ ਜੀ ਆਪਣਾ?
ਪਰਮਜੀਤ ਕੁਮਾਰ ਜੀ।
ਕਿਹੜਾ ਪਿੰਡ ਹੈ?
ਚੱਕ ਸਾਧੂ ਜੀ।
ਕੀ ਮਸਲਾ ਕੀ ਹੋਇਆ?
ਮਸਲਾ ਕੋਈ ਨਹੀਂ, ਇਹ ਤਾਂ ਰੋਟੀ ਖਾਂਦੇ ਸੀ ਤੇ ਮੈਂ ਤਾਂ ਮੇਰੀ ਘਰ ਵਾਲੀ ਨਾਲ ਮੇਰਾ ਬੇਟਾ ਸੀਗਾ। ਇਹ ਤੇਰਾਂ ਜਣੇ ਆਏ ਜੀ।
ਕੌਣ ਆਈ?
ਇਹ ਪਿੰਡ ਦੇ ਆ ਤੇ ਆਪਣੇ ਤੇਰਾਂ ਜਣੇ ਪਿੰਡ ਦੇ ਆ।
ਕੀ ਨਾਮ ਦਾ ਇੱਕ ਦਾ ਜਿਹੜਾ ਮੇਨ ਕੋਈ?
ਚਾਰ ਜਣੇ ਬਾਹਰ।
ਮੇਨ ਜੀ ਇੱਕ ਨਵਦੀਪ ਸਿੰਘ ਆ, ਜਿਹਨੇ ਮੇਰੇ ਘਰ ਵਾਲੀ ਦੀ ਵੀ ਅਹ, ਢਿੱਡ 'ਚ ਲੱਤਾਂ ਲੁੱਤਾਂ ਮਾਰੀਆਂ।
ਫਾਦਰ ਨੇ ਫਾਦਰ ਕੀ ਨਾਮ?
ਫਾਦਰ ਨੇ ਬਲਵੰਤ ਸਿੰਘ ਜੀ ਦਾ। ਤੇ ਇੱਕ
ਕੀ ਗੱਲ ਕੀ ਹੋਈ ਹੈ, ਕਿਉਂ ਲੜਾਈ ਹੋਈ?
ਕੋਈ ਪੁਰਾਣੀ ਰੰਜਿਸ਼ ਹੈ, ਕੀ ਹੈ?
ਪਤਾ ਹੀ ਨਹੀਂ ਸਾਨੂੰ ਕੁਝ ਵੀ।
ਪਹਿਲਾਂ ਵੀ ਕਦੇ ਲੜਾਈ ਹੋਈ?
ਪਹਿਲਾਂ ਨਹੀਂ ਇਹਨਾਂ ਨਾਲ ਸਾਡੀ ਨਹੀਂ ਹੋਈ ਸੀ, ਇਹਨਾਂ ਨਾਲ ਹੋਈ ਸੀ। ਆ ਸਾਡੇ ਸਾਡਾ ਗਵਾਂਢ ਆ, ਇਹਨੇ ਸਾਡੀ ਮੰਮੀ ਦੇ ਥੱਪੜ ਥੱਪੜ ਮਾਰੇ ਸੀਗੇ। ਉਹ ਮਾੜਾ ਮੋਟਾ ਕੋਈ ਕਾਰਵਾਈ ਹੋਊਗੀ, ਮੈਂ ਤਾਂ ਬਾਹਰ ਸੀ ਉਸ ਟਾਈਮ ਵਿੱਚ।
ਉਹ ਕਾਫੀ ਚਿਰ ਦੀ ਗੱਲ ਹੈ।
ਉਹ ਕਾਫੀ ਪੁਰਾਣੀ ਗੱਲ ਹੈ ਇਹਨਾਂ ਦੀ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ?
ਮੇਰੇ ਯਾਰ ਇੱਥੇ ਆਹ ਕਿਰਪਾਨਾਂ ਮਾਰੀਆਂ ਜੀ, ਆਹ ਦੇਖੋ, ਇਹ ਨਹੀਂ ਰੋਟੀ ਖਾਂਦਿਆਂ ਦੀ ਆਹ ਬਾਂਹ 'ਚ ਮਾਰੀ ਕਿਰਪਾਨ, ਇਹਨੇ ਹੱਥ 'ਚ ਮਾਰੀ ਆ।
ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਆਈ?
ਪੁਲਿਸ ਗਏ ਸੀ, ਮੈਂ ਐਸਐਸਪੀ ਸਾਹਿਬ ਦੇ ਦਰ- ਦਰਖਾਸਤ ਦਿੱਤੀ ਹੋਵਾ, ਐਮਐਲ ਕਟਾ ਹੋਈ ਹੋਈ ਹੈ। ਮੈਂ ਸਾਡੀ ਦਰਖਾਸਤ ਮਾਰਕ ਨਹੀਂ ਹੋਈ ਹਲੇ।
ਤੇ ਨਹੀਂ, ਜਿਹੜੀਆਂ ਸੱਟਾਂ ਲੱਗੀਆਂ ਇਹਦੇ ਇਹਦੇ ਤੇ ਤੁਸੀਂ ਕਟਾਈ ਹੋਈ?
ਐਮਐਲ ਕਟਾਈ ਹੋਈ ਹੈ ਮੈਂ। ਹਾਂਜੀ, ਕਟਾਈ ਹੋਈ ਹੈ।
ਨਹੀਂ, ਤੁਸੀਂ ਨਾਲੇ ਅੱਜ ਕਹਿ ਰਹੇ ਸਾਨੂੰ ਥਾਣੇ ਬੁਲਾਇਆ, ਕਿਉਂ ਬੁਲਾਇਆ?
ਹਾਂਜੀ, ਦਸ ਵਜੇ ਬੁਲਾਇਆ ਜੀ।
ਕਿਉਂ, ਸ਼ਿਕਾਇਤ ਕਿਹਨੇ ਕੀਤੀ?
ਕੱਲ੍ਹ ਹੀ ਆਪੇ ਆਪਣਾ ਸਮਾਨ ਇਹਨੇ ਫਰਿੱਜ 'ਚ ਹੀ ਪਈ ਇੱਕ ਪੁਰਾਣੀ ਜੀ, ਉੱਥੇ ਸੁੱਟ ਕੇ ਆਪਣੀ ਇਹਨੇ ਹੁਣ ਗੱਲ ਬਣਾ ਲਈ ਹੈ ਕਿ ਅਸੀਂ ਇਹਦਾ ਸਮਾਨ ਭੰਨਿਆ।
ਜੀ ਕੀ ਨਾਂ ਜੀ ਆਪਣਾ?
ਅਮਰਜੀਤ ਕੁਮਾਰ ਜੀ।
ਇਹ ਤੁਹਾਡੇ ਲੜਾਈ ਦੌਰਾਨ ਸੱਟ?
ਹਾਂਜੀ।
ਕਿੱਥੇ ਹੋਈ ਲੜਾਈ?
ਲੜਾਈ ਇੱਥੇ ਹੋਈ, ਅੰਦਰ ਜੀ ਰੋਟੀ ਖਾਂਦੇ ਸੀ।
ਅੰਦਰ ਹੀ ਆ ਗਏ ਜੀ ਗਰਿੱਲ ਦੇ।
ਅੰਦਰ ਹੀ ਆ ਗਏ, ਕਿਰਪਾਨਾਂ ਖੰਡੇ ਲੈ ਕੇ ਜੀ।
ਆਹ ਗ੍ਰਿਲ ਦਾ ਹਾਲ ਦੇਖ ਲਓ ਜੀ।
ਤੁਹਾਡੇ ਕਿੱਥੇ ਸੱਟ?
ਦਰਵਾਜ਼ਾ ਦੇਖੋ।
ਅਹ ਗੋਡਾ ਤੋੜਦਾ ਜੀ ਮੇਰੇ।
ਪੁਲਿਸ ਨੂੰ ਮਿਲੇ ਇਸ ਮਾਮਲੇ?
ਨਹੀਂ, ਪੁਲਿਸ ਨੂੰ ਨਹੀਂ ਮਿਲੀ ਜੀ, ਦਰਖਾਸਤ ਦਿੱਤੀ ਹੋਈ।
ਐਸਪੀ ਸਾਹਿਬ ਦੇ ਦਰਖਾਸਤ
ਐਸ ਡੀ ਪੀ ਸਾਹਿਬ ਦੇ ਦਰਖਾਸਤ ਦਿੱਤੀ ਹੋਈ।
ਮੰਗ ਕੇ ਪਰਚਾ ਦਰਜ ਹੋਣਾ ਚਾਹੀਦਾ।
ਪਰਚਾ ਦਰਜ ਹੋਣਾ ਚਾਹੀਦਾ ਜੀ।
ਤੇਰਾ ਪਰਚਾ ਦਰਜ ਹੋਣਾ ਚਾਹੀਦਾ ਜੀ ਇਹਨਾਂ ਤੋਂ।
ਕੀ ਮੰਗ ਕਰਦੇ?
ਆਹ ਮੁੰਡਾ ਇੱਕ ਜੱਟਾਂ ਦਾ ਆ, ਇਹ ਕਹਿੰਦਾ ਨਿਕਲੋ ਕੁੱਤਿਓ ਚ ਮਾਰੋ ਕਹਿੰਦਾ ਬਾਹਰ। ਇਹ ਘਰ ਵਾਲੀ ਨੂੰ ਮੇਰੇ ਇਹ ਗੱਲ ਕਹੀ ਨਾਲ ਲੱਤਾਂ ਮਾਰ ਕੇ ਗਿਆ ਇਹ।
ਉਹਦਾ ਕੀ ਨਾਮ?
ਮੈਂ ਐਸਸੀ ਭਾਈਚਾਰੇ ਚੋਂ ਆ।
ਰਿੰਪੀ ਜੀ।
ਤੇ ਜਦੋਂ ਇਹ ਲੜਾਈ ਕਿੱਥੇ ਸੀ ਤੁਸੀਂ?
ਅਸੀਂ ਇੱਥੇ ਹੀ ਸੀ ਜੀ, ਅਸੀਂ ਰੋਟੀ ਖਾਂਦੇ ਸੀ ਤਿੰਨੇ ਜੀ ਬੈਠ ਕੇ।
ਅੱਛਾ ਜੀ।
ਹਾਂਜੀ, ਇਹਨਾਂ ਨੇ ਜੀ ਪਹਿਲਾਂ ਗੇ ਪਹਿਲਾਂ ਵੱਟੇ ਮਾਰੇ ਅੰਦਰ, ਫਿਰ ਗੇਟ ਸਾਡਾ ਭੰਨਿਆ ਅੰਦਰ ਕਿਰਪਾਨਾਂ ਨਾਲ, ਅਹ ਖੰਡਿਆਂ ਦੇ ਨਾਲ, ਸੱਬਲਾਂ ਦੇ ਨਾਲ।
ਪਹਿਲਾਂ ਮੇਰੇ ਵੱਲ ਗਏ ਆ।
ਗੇਟ ਭੰਨ ਕੇ ਅੰਦਰ ਆਏ ਆ ਜੀ। ਕਰੇਲੇ ਦਾ ਸਾਡੇ ਦੀ ਕੁੰਡੀ ਲੱਗੀ ਹੋ ਸੀਗੀ, ਉਹ ਵੀ ਵਿੱਚ ਦੀ ਹੈ ਨਾ, ਉਹ ਤਲਵਾਰਾਂ ਨਕਾ ਨਕਾ ਕੇ ਇਹਨਾਂ ਨੇ ਸਾਰੀ ਜਾਲੀ ਪੱਟੀ ਆ। ਜਾਲੀ ਪੱਟ ਕੇ ਚ ਗਰਿੱਲ ਵਿੱਚ ਲੱਤਾਂ ਮਾਰ ਮਾਰ ਕੇ ਇਹ ਇਹ ਅੰਦਰ ਆਏ ਆ। ਤੇ ਵਿੱਚ ਦੀ ਇਹ ਮੁੰਡੇ ਨੇ ਹਨਾ, ਜਿਹੜਾ ਇੱਕ ਮੁੰਡਾ ਸੀਗਾ, ਇਹ ਕਾਡੂ ਉਹਦਾ ਨਾਂ ਆ, ਪੱਕੇ ਨਾਂ ਤਾਂ ਨਹੀਂ ਮੈਨੂੰ ਪਤਾ, ਉਹਨੇ ਕਿਰਪਾਨ ਮੇਰੇ ਬੰਦੇ ਦੇ ਹਨਾ ਇੱਥੇ ਦੀ ਮਿੰਨਤਾਂ ਕੀਤੀਆਂ। ਮੈਂ ਭਾਜੀ ਬਹੁਤ ਮਿੰਨਤਾਂ ਕੀਤੀਆਂ ਇਹਨਾਂ ਦੀਆਂ, ਮੈਂ ਮੋਹਰੇ ਖੜੀ ਹੋ ਹੋ ਕੇ ਮਿੰਨਤਾਂ ਕੀਤੀਆਂ। ਮੈਂ ਕਿਹਾ ਭਾਜੀ ਕੋਈ ਰੌਲਾ ਨਹੀਂ, ਜੇ ਕੋਈ ਰੌਲਾ ਹੈਗਾ ਵੀ ਬੈਠ ਕੇ ਗੱਲ ਨਿਬੇੜ ਲਿਓ। ਇਹਨਾਂ ਨੇ ਇੱਕ ਨਹੀਂ ਸੁਣੀ ਹੈਗੀ।
ਤੇਰਾਂ ਜਣੇ ਸੀ,
ਮੈਨੂੰ ਕਹਿੰਦਾ ਕੁੱਤੀਆਂ ਚ ਮਾਰੀਏ, ਤੂੰ ਪਿੱਛੇ ਹਟ ਜਾ ਕਹਿੰਦਾ। ਹਾਂਜੀ, ਕੁੱਤੀਆਂ ਚ ਮਾਰੀ। ਆਹ ਦੇਖੋ ਮੇਰੇ ਬੱਟੇ ਮਾਰਿਓ, ਆਹ ਦੇਖੋ, ਆਹ ਮੇਰੇ ਸਿਰ 'ਚ ਬੱਟੇ ਮਾਰੇ, ਆਹ ਮੇਰੇ ਨੀਲ ਪਏ ਵਾ, ਆਹ ਸਾਰੇ ਨੀਲ ਪਏ ਵਾ। ਮੇਰੇ ਨਾਲ ਖਿੱਚ ਧੂਹ ਕੀਤੀ, ਮੇਰੇ ਨਾਲ ਛੇੜਖਾਨੀਆਂ ਕੀਤੀਆਂ ਇਹਨਾਂ ਨੇ, ਅਸ਼ਲੀਲ ਹਰਕਤਾਂ ਕੀਤੀਆਂ ਮੇਰੇ ਨਾਲ।
ਤੇਰਾਂ ਜਣੇ ਸੀ।
ਤੇਰਾਂ ਜਣੇ ਸੀਗੇ, ਬਾਹਰਲੇ ਵੀ ਬੰਦੇ ਸੱਦੇ ਸੀਗੇ ਇਹਨਾਂ ਨੇ ਜੀ।
ਪੁਲਿਸ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪਰਸ ਦਰਜ ਨਹੀਂ ਸੀ।
ਪਰਚਾ ਦਰਜ ਹੋਵੇ ਇਹਨਾਂ ਤੇ, ਸਾਡੇ ਨਾਲ ਹੀ ਧੱਕਾ।
ਘਰ ਘਰ ਦੇ ਅੰਦਰ ਵੜ ਕੇ ਨਹੀਂ ਮਾਰ।
ਅੰਦਰ ਵੜ ਕੇ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ।
ਠੀਕ।
ਬੰਦੇ।
ਹਾਂਜੀ ਆਂਟੀ, ਕੀ ਨਾਮ ਆਪਣਾ?
ਹਾਂਜੀ ਸਰ।
ਪਿੰਡ 'ਚ ਲੜਾਈ ਹੋਈ ਹੈ, ਕੀ ਮਸਲਾ ਉਹਦਾ?
ਸਰ, ਮੈਂ ਉਹਨਾਂ ਕੋਲ ਪੈਸੇ ਲੈਣੇ ਸੀ ਵੀਹ ਹਜ਼ਾਰ ਰੁਪਈਆ, ਉਹ ਵੀਹ ਹਜ਼ਾਰ ਤੋਂ ਮੁੱਕਰ ਗਏ। ਉਹਨੇ ਮੇਰਾ ਤੋੜ ਭੰਨ ਸਾਰਾ ਹੀ ਸਮਾਨ।
ਉਹ ਤਾਂ ਕਹਿੰਦੇ ਚਾਰ ਹਜ਼ਾਰ ਮੋੜਤਾ ਜੀ, ਦਸ ਹਜ਼ਾਰ ਰੁਪਏ ਲੈਣਾ ਸੀਗਾ ਤੇ ਚਾਰ ਹਜ਼ਾਰ ਮੋੜਤਾ।
ਇੱਕ ਰੁਪਏ ਇੱਕ ਰੁਪਈਆ ਨਹੀਂ ਦਿੱਤਾ ਮੈਨੂੰ,
ਦਸ ਹਜ਼ਾਰ ਕਹਿੰਦੇ ਲੈਣਾ ਸੀ, ਚਾਰ ਹਜ਼ਾਰ ਮੋੜਤਾ।
ਇੱਕ ਰੁਪਈਆ ਵੀ ਨਹੀਂ ਦਿੱਤਾ ਮੈਨੂੰ।
ਤੇ ਜਿਹੜੀ ਮਾਰਕੁੱਟ ਕਰਾਈ ਆ ਉਹ ਕਿੱਥੇ-
ਮਾਰ ਕੁੱਟ ਉਹਨੀ ਨਹੀਂ ਉਹਨੀ ਸਾਡੇ ਤੇ ਕਰਾਈ ਆ। ਮੇਰਾ ਮੁੰਡਾ ਘਰ ਚੱਕ ਕੇ ਲੈ ਗਏ, ਘਰ ਜਾ ਕੇ ਮੇਰੇ ਮੁੰਡੇ ਦੀ ਮਾਰ ਕੁੱਟ ਕੀਤੀ। ਮੈਂ ਬਾ- ਫਿਰ ਮੁੰਡਿਆਂ ਨੂੰ ਫੋਨ ਕੀਤਾ ਉਹਦੇ ਦੋਸਤਾਂ ਨੂੰ, ਮੈਂ ਕਿਹਾ ਮੁੰਡਾ ਲੈ ਗਏ ਚੁੱਕ ਕੇ ਉਹ।
ਜਿਹੜੀ ਉਹਨਾਂ ਦੇ ਸੱਟਾਂ ਲੱਗੀਆਂ ਉਹ ਕਿੱਥੋਂ ਲੱਗੀਆਂ?
ਉਹ ਸਾਨੂੰ ਪਤਾ ਨਹੀਂ ਸੱਟਾਂ, ਉਹ ਆਪ ਵੀ ਲਾ ਲੈਂਦੇ ਆ ਸੱਟਾਂ।
ਉਹ ਤਾਂ ਕਹਿੰਦੇ ਆਪ ਆਏ ਸਾਡੇ ਘਰ ਬਾਰਾਂ ਤੇਰਾਂ ਜਾਣੇ।
ਸਾਡੇ ਉਹਨਾਂ ਦੇ ਘਰ ਕੋਈ ਨਹੀਂ ਗਿਆ ਸਾਡਾ ਸਭ। ਮੇਰੇ ਘਰ ਜਾ ਕੇ ਦੇਖੋ ਸਮਾਨ ਦੀ ਤੋੜ ਭੱਜ ਕਿੰਨੀ ਹੋਈ ਮੇਰੇ ਦੀ। ਮੇਰਾ ਸਾਰਾ ਸਮਾਨ ਟੁੱਟਾ ਪਿਆ ਘਰ ਦੇ ਵਿੱਚ।
ਇਸ ਸੰਬੰਧੀ ਪੁਲਿਸ ਨੂੰ ਮਿਲੇ
ਹਾਂਜੀ।
ਉਹ ਇੱਕ ਸੌ ਬਾਰਾਂ ਤੇ
ਕਿ ਕੀ ਕਹਿੰਦੇ?
ਐਸਐਚਓ
ਕੀਤਾ ਸੀ ਤੇ ਉਹ ਪਹੁੰਚੇ ਸੀਗੇ।
ਐਸਐਚਓ ਸਾਹਿਬ ਦੀ ਘਰ ਰਾਤੀ ਜਾ ਕੇ ਮੌਕਾ ਦੇਖ ਕੇ ਆਏ ਮੇਰੇ ਘਰ ਦਾ ਸਾਰਾ ਹੀ, ਉਹ ਸਾਰਾ ਅੰਦਰ ਬਾਹਰ ਦੇਖ ਕੇ ਆਏ, ਟੁੱਟਾ ਭੱਜਾ ਸਮਾਨ ਦੇਖ ਕੇ ਆਏ ਆ। ਇਹ ਘਰੋਂ ਫਰਾਰ ਹੋ ਗਏ ਉਸੇ ਵਿੱਚ।
ਸਾਡੇ ਕੋਲ ਹੁਣੇ ਹੁਣੇ ਆਏ ਆ ਪਰਮਜੀਤ ਕੁਮਾਰ ਤੇ ਉਹਦਾ ਬ੍ਰਦਰ ਆ, ਉਹ ਸੱਟਾਂ ਲੱਗੀਆਂ, ਐਮ ਐਲ ਆਰ ਨਾਲ ਲੈ ਕੇ ਆਏ ਆ। ਕੱਲ੍ਹ ਮੈਂ ਮੌਕਾ ਦੇ ਕੇ ਆਇਆ ਸੀਗਾ, ਦੂਜੇ ਘਰ ਦੀ ਵੀ ਕਾਫੀ ਭੰਨਤੋੜ ਹੋਈ ਆ। ਜੋ ਬਣਦੀ ਕਾਰਵਾਈ ਕਰ ਦਿਆਂਗੇ। ਐਮ ਐਲ
ਸਰ, ਇਹਨਾਂ ਦੇ ਵੀ ਕਾਫੀ ਸ- ਲੱਗੇ ਸੱਟਾਂ, ਕਹਿੰਦੇ ਸਾਡੇ ਮਾਰੀਆਂ ਬਾਰਾਂ ਤੇਰਾਂ ਬੰਦੇ ਅਣਪਛਾਤੇ, ਬਾਹਰਲੇ ਪਿੰਡ ਦੇ ਬੰਦੇ ਵੀ ਸੀਗੇ।
ਕੱਲ੍ਹ ਤੇ ਨਹੀਂ ਦੱਸਿਆ ਕੋਈ ਨਹੀਂ, ਘਰਦਿਆਂ ਨੇ ਸੱਟਾਂ ਲੱਗੀਆਂ ਇਹਨਾਂ ਦੇ, ਅੱਜ ਆਏ ਆਏ ਆ ਲੈ ਕੇ, ਐਮ ਐਲ ਆਰ ਨਾਲ ਲੈ ਕੇ ਆਏ ਆ। ਇਹ ਲੜਾਈ ਦੱਸਦੇ ਵੀਹ ਤਰੀਕ ਦੀ ਹੋਈ ਆ, ਅੱਜ ਆਏ ਮਤਲਬ ਤੇ ਦੇਖ ਕੇ ਐਮ ਐਲ ਆਰ ਦੇਖ ਕੇ ਉਸ ਹਿਸਾਬ ਨਾਲ ਬਿਆਨ ਜੋ ਬਣਦੇ ਕਾਰਵਾਈ ਕਰ ਦਾਂਗੇ।
ਠੀਕ।